ਆਹ ਉਦੋਂ ਇਹਦਾ ਨੀਂਹ ਪੱਥਰ ਰੱਖਿਆ ਸੀ ਜਦੋਂ ਆਏ।
ਹਾਂਜੀ, ਇਹਦਾ ਨੀਂਹ ਪੱਥਰ ਰੱਖਿਆ ਸੀ ਜੀ ਆਪਾਂ।
ਹਾਂਜੀ ਹਾਂਜੀ।
ਹਾਂਜੀ, ਉਦੋਂ ਅਨਮੋਲ ਵੀਰ ਜੀ ਹੁਣੀ ਆਏ ਸੀ।
ਪਹਿਲਾਂ ਆਏ ਸੀ।
ਹਾਂਜੀ
ਬਹੁਤ ਸੋਹਣੀ ਬਿਲਡਿੰਗ ਬਣਾ ਲਈ।
ਹਾਂਜੀ, ਬਹੁਤ ਸੋਹਣਾ ਜੀ। ਬੀਬੀਆਂ ਦਾ, ਭੈਣਾਂ ਦਾ, ਬੱਚਿਆਂ ਦਾ। ਇਹ ਅਸੀਂ ਕੰਪਿਊਟਰ ਸੈਂਟਰ ਖੋਲ੍ਹਿਆ ਹੋਇਆ ਜੀ ਇੱਥੇ, ਹੁਨਰ ਵਿਕਾਸ ਕੇਂਦਰ ਲੇਡੀਜ਼ ਵਾਸਤੇ।
ਕਿਆ ਬਾਤ ਹੈ।
ਆਹ ਸਿਲਾਈ ਸੈਂਟਰ ਫ੍ਰੀ ਦੇ ਵਿੱਚ ਬੱਚਿਆਂ ਨੂੰ ਸਿਖਾਉਂਦੇ ਆ। ਇੱਧਰ ਬੀਬੀਆਂ ਤੇ ਭੈਣਾਂ ਦੀ ਰਿਹਾਇਸ਼ ਆ। ਗੁਰਜੀਤ ਇੱਧਰ ਆ ਬਈ, ਇੱਧਰ ਹੀ ਲੰਘਣਾ। ਇਹ ਵੀ ਮੁੰਡਾ ਸਿੰਗਰ ਆ ਜੀ ਸਾਡਾ ਭਰਾ, ਹਾਂਜੀ, ਸੇਵਾਦਾਰ ਆ ਸਾਡਾ।
ਅੱਛਾ, ਕਿਆ ਬਾਤ ਹੈ ਵੀਰੇ। ਵਧੀਆ ਬਾਈ।
ਇਹ ਸਾਡੀਆਂ ਧੀਆਂ ਦੀ ਰਿਹਾਇਸ਼ ਆ ਜੀ ਇੱਥੇ। ਹਾਂ ਕਿਵੇਂ ਬਾਹਰੂ ਇੱਧਰ ਮਿਲੋ ਅੰਕਲ ਜੀ ਨੂੰ, ਸਤਿ ਸ਼੍ਰੀ ਅਕਾਲ ਕਰੋ। ਇਹ ਸਾਡੀਆਂ ਬੱਚੀਆਂ ਸਪੈਸ਼ਲ ਜਿਹੜੀਆਂ ਛੋਟੀਆਂ ਧੀਆਂ, ਉਹਨਾਂ ਦਾ ਘਰ ਆ। ਹਾਂਜੀ, ਰੈੱਡ।
ਬ੍ਰੈਡ।
ਹਾਂ ਹਾਂਜੀ ਬਾਪਾ ਜੀ ਆਜੋ, ਬੂਟ ਪਵਾ ਕੇ ਆਜੋ, ਬੂਟ ਪਵਾ ਕੇ ਆਜੋ, ਬੂਟ ਪਾ ਲਓ, ਬੂਟ ਪਾ ਲਓ ਪਹਿਲਾਂ।
ਪਾਪਾ, ਬ੍ਰੈਡ। ਬ੍ਰੈਡ।
ਤਾਂ ਬ੍ਰੈਡ ਖਾਣੇ ਆ ਜੀ।
ਬਹੁਤ ਬਹੁਤ ਕਮਾਇਆ ਤੁਸੀਂ ਯਾਰ, ਬਹੁਤ, ਇਹ ਸਭ ਤੋਂ ਵੱਡੀ ਕਮਾਈ ਹੈ।
ਹਾਂ ਵੀ ਬੱਚਿਓ, ਕਿਵੇਂ ਹੋ? ਆ ਗਈ ਮੇਰੀ ਸਿਆਣੀ।
ਪਾਪਾ ਜੀ, ਰੰਜਨ ਰੁੱਸ ਕੇ ਜਾ ਰਿਹਾ।
ਰੰਜਨ ਰੁੱਸ ਗਿਆ ਸੀ। ਹਾਂਜੀ ਬੱਚਿਓ, waheguru ਜੀ ਕਾ ਖਾਲਸਾ, waheguru ਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਇਹ ਸਾਡੇ ਪ੍ਰਿੰਸੀਪਲ ਮੈਡਮ ਨੇ ਜੀ, ਪਰਮਜੀਤ ਕੌਰ ਪਾਸੀ ਭੈਣ ਜੀ। ਇਹ ਅੱਜ ਬੱਚਿਆਂ ਦੀ ਕੁਕਿੰਗ ਕਲਾਸ ਹੈ, ਸਾਡੀਆਂ ਧੀਆਂ ਜੀ, ਸੱਤਵੀਂ ਕਲਾਸ ਦੀਆਂ ਵਿਦਿਆਰਥਣਾਂ ਵਾ। ਤੇ ਇਹਨਾਂ ਨੇ ਅੱਜ ਜਿਵੇਂ ਹੁਣ ਛੁੱਟੀਆਂ ਚੱਲਦੀਆਂ ਇਹਨਾਂ ਨੂੰ, ਦਸੰਬਰ ਟੈਸਟ ਹੋ ਕੇ ਹਟਿਆ, ਤੇ ਇਹਨਾਂ ਨੂੰ ਸਿਖਾ ਰਹੇ ਆ ਵੀ ਕਿੱਦਾਂ ਚੀਜ਼ਾਂ ਬਣਾਉਣੀਆਂ, ਦੇਸੀ ਖਾਣਾ ਵੀ ਅੱਜ ਕੱਲ੍ਹ ਦਾ ਜਿਹੜਾ ਫੂਡ ਚੱਲਦਾ ਉਹ ਵੀ ਬੱਚਿਆਂ ਨੂੰ ਸਿਖਾਇਆ ਜਾ। ਕੀ ਬਣਾ ਰਹੇ ਹੋ ਪੁੱਤ ਇਹ? ਚਲੋ ਸਰ ਨੂੰ ਖਵਾਓ, ਫਿਰ ਅੰਕਲ ਜੀ ਨੂੰ ਆ ਜਾਓ, ਲਵਾਓ ਕਰਾਂ ਸੈਂਡਵਿਚ ਨੂੰ ਭੋਗ।
ਵੀਰ ਜੀ, ਸਾਡਾ ਮੇਨ ਮੋਟਿਵ ਨਾਲ ਸਾਰੀ ਹੈਲਪ
ਕਰਮ ਜੀ ਥੋੜਾ ਦੇਸੀ ਤਰੀਕੇ ਚੱਲ ਪੂ।
ਹਾਂਜੀ ਵੀਰੇ, thank you ਬਾਈ, thank you, thank you so much.
ਹਾਂ,
ਆ ਛਕੋ ਬਈ ਸਾਰੇ।
ਸੋ ਉਹ ਚੀਜ਼ਾਂ ਜਿਹੜੀਆਂ ਬਾਜ਼ਾਰੋਂ ਬੱਚੇ ਬੜੇ ਅਟਰੈਕਟ ਹੋ ਕੇ ਖਾਂਦੇ ਨੇ, ਜਿਨ੍ਹਾਂ ਦੇ ਬੜੇ ਸਾਈਡ ਇਫੈਕਟਸ ਨੇ,
ਵਾਹ, ਡਾਕਟਰ ਸਾਹਿਬ ਲਓ ਜੀ।
ਨੈਪਕਿਨ ਦਿਓ ਕਾਕਾ ਜੀ, ਨੈਪਕਿਨ
ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਘਰ ਦੀ ਚੀਜ਼ ਆਪ ਬਣਾਉਣ, ਬਣਾਉਣ 'ਚ ਐਕਸਪਰਟ ਹੋਣ ਕਿ
ਇੱਧਰ ਫੜਾ ਦਿਓ ਮੈਨੂੰ।
ਸਤਨਾਮ।
Thank you, thank you ਕਹੀਦਾ ਹੁੰਦਾ
ਜੀ ਨਾਲ ਰਹਿ ਕੇ ਇੱਥੇ ਆਪਣਾ ਸਾਰੇ ਬਾਬਿਆਂ ਨਾਲ ਰਹਿ ਕੇ, ਬੱਚਿਆਂ ਨਾਲ, ਮਾਤਾਵਾਂ ਨਾਲ, ਭੈਣਾਂ ਨਾਲ, ਤੇ ਉਸ ਚੀਜ਼ ਤੇ ਕੁਝ ਮੈਂ ਲਿਖਿਆ ਸੀਗਾ, ਮੈਂ ਉਹ ਤੁਹਾਡੇ ਸਾਰਿਆਂ ਨਾਲ ਸਾਂਝਾ ਜ਼ਰੂਰ ਕਰੂੰਗਾ। ਬਾਕੀ ਜੇ ਕੋਈ ਗੁਸਤਾਖੀ ਹੋ ਜਾਵੇ ਤਾਂ ਠੀਕ ਹੈ।
ਅਸੀਂ ਇਹਨੇ ਕਰੋੜਾਂ ਰੁਪਈਏ ਘਰ ਦਾ ਖਰਾਬ ਕਰਤਾ ਸੀ।
ਉਹ ਤੇਰੇ।
ਇਹਦੀ ਮੰਮੀ ਸਾਡੇ ਕੋਲ ਲੈ ਕੇ ਆਈ ਇਹਨੂੰ, ਫੋਨ ਨੂੰ ਛੱਡਦਾ ਹੀ ਨਹੀਂ ਸੀ ਜੀ, ਸਾਰਾ ਦਿਨ ਫੋਨ ਤੇ ਹੀ। ਇਹਨੇ ਜੀ ਮੰਨ ਲਓ ਲੱਖਾਂ ਰੁਪਈਆ ਲੈ ਲੈ ਕੇ ਲੋਨ ਅੱਗੇ ਉਹਨੂੰ ਚੱਕ ਕੇ ਲੋਨ ਉਹਨੂੰ ਦੇ ਦੇਣਾ, ਉਹਨੂੰ ਚੱਕ ਕੇ ਉਹਨੂੰ ਦੇ ਦੇਣਾ, ਜਮਾਂ ਹੀ ਬਰਬਾਦ ਹੋ ਗਿਆ, ਘਰ ਦਾ ਸਾਰਾ ਕੁਝ ਬਰਬਾਦ ਕਰਤਾ। ਚੰਡੀਗੜ੍ਹ ਰਹਿੰਦਾ ਸੀ, ਮੋਹਾਲੀ ਫਲੈਟ ਲਿਆ ਹੋਇਆ ਸੀ, ਵਧੀਆ ਸਿੰਗਿੰਗ ਲਾਈਨ ਦੇ ਵਿੱਚ ਚੱਲਦਾ ਸੀਗਾ ਵੀਰ।
ਉਹ ਮੈਂ ਮਹਿਸੂਸ ਕੀਤਾ ਬਾਈ ਜੀ ਨਾਲ ਰਹਿ ਕੇ ਇੱਥੇ ਆਪਣਾ ਸਾਰੇ ਬਾਬਿਆਂ ਨਾਲ ਰਹਿ ਕੇ, ਬੱਚਿਆਂ ਨਾਲ, ਮਾਤਾਵਾਂ ਨਾਲ, ਭੈਣਾਂ ਨਾਲ, ਤੇ ਉਸ ਚੀਜ਼ ਤੇ ਕੁਝ ਮੈਂ ਲਿਖਿਆ ਸੀਗਾ, ਮੈਂ ਉਹ ਤੁਹਾਡੇ ਸਾਰਿਆਂ ਨਾਲ ਸਾਂਝਾ ਜ਼ਰੂਰ ਕਰੂੰਗਾ। ਬਾਕੀ ਜੇ ਕੋਈ ਗੁਸਤਾਖੀ ਹੋ ਜਾਵੇ ਤਾਂ ਠੀਕ ਹੈ। ਰੂਹ ਕੈਸੀ ਰੱਬ ਨੇ ਬਣਾਈ ਹੋਈ ਆ, ਮਿਹਰਬਾਨ ਖੁਦਾ ਦੀ ਖੁਦਾਈ ਹੋਈ ਆ, ਲੋਭ ਮੋਹ ਹੰਕਾਰ ਸਭ ਪਾਸੇ ਰੱਖ ਕੇ ਇਨਸਾਨੀਅਤ ਦਿਲ 'ਚ ਵਸਾਈ ਹੋਈ ਆ। ਜਿਹਦੇ ਬੋਲਾਂ ਨਾਲ ਮਿਲੇ ਦਿਲ ਨੂੰ ਸਕੂਨ, ਉਹਨੂੰ ਦੁੱਖਾਂ ਵਾਲੀ ਸਾਰੇ ਹੀ ਦਵਾਈ ਕਹਿੰਦੇ ਨੇ। ਜਿਹਨੂੰ ਪਿਆਰ ਨਾਲ ਸਾਰੇ ਬਾਈ ਬਾਈ ਕਹਿੰਦੇ ਨੇ, ਉਹਨੇ ਸੁਪਨਿਆਂ ਦੀ ਦੁਨੀਆ ਵਸਾਈ ਕਹਿੰਦੇ ਨੇ।
ਵਾਹ ਜੀ ਵਾਹ, ਵਾਹ ਵਾਹ, ਵੈਰੀ ਗੁੱਡ।
ਮਨੁੱਖਤਾ ਦਾ ਭਲਾ ਤਨ ਮਨ ਤੋਂ ਕਰੇ, ਉਹਨੇ ਸੇਵਾ ਲੇਖੇ ਜ਼ਿੰਦਗੀ ਹੀ ਲਾਈ ਕਹਿੰਦੇ ਨੇ।
ਵਾਹ ਜੀ
ਜਿਹਨੂੰ ਪਿਆਰ ਨਾਲ ਸਾਰੇ ਬਾਈ ਬਾਈ ਕਹਿੰਦੇ ਨੇ।
ਵਾਹ ਜੀ
ਜਿਹਦੇ ਵਸਦੇ ਨੇ ਸਾਹ ਬੇਸਹਾਰਿਆਂ ਦੇ ਵਿੱਚ, ਜਿਹਦੀ ਵਸੇ ਜਾਣ ਕਰਮਾਂ ਦੇ ਮਾਰਿਆਂ ਦੇ ਵਿੱਚ, ਬੁਝੀ ਹੋਈ ਜ਼ਿੰਦਗੀ ਨੂੰ ਰੌਸ਼ਨੀਆਂ ਦਿੰਦਾ, ਜਿਵੇਂ ਦਿੰਦਾ ਚੰਨ ਬੈਠਾ ਹੋਇਆ ਤਾਰਿਆਂ ਦੇ ਵਿੱਚ। ਬੁਝੀ ਹੋਈ ਜ਼ਿੰਦਗੀ ਨੂੰ ਰੌਸ਼ਨੀਆਂ ਦਿੰਦਾ, ਜਿਵੇਂ ਦਿੰਦਾ ਚੰਨ ਬੈਠਾ ਹੋਇਆ ਤਾਰਿਆਂ ਦੇ ਵਿੱਚ। ਕੋਈ ਵੀ ਅਨਾਥ ਭੁੱਖਾ ਸੌਣ ਨੀ ਉਹ ਦੇਣਾ, ਉਹਨੇ ਇੱਕੋ ਹੀ ਉਹ ਜਿੱਦ ਹੁਣ ਲਾਈ ਕਹਿੰਦੇ ਨੇ।
ਵਾਹ।
ਜਿਹਨੂੰ ਪਿਆਰ ਨਾਲ ਸਾਰੇ ਬਾਈ ਬਾਈ ਕਹਿੰਦੇ ਨੇ, ਜਿਹਨੂੰ ਪਿਆਰ ਨਾਲ ਸਾਰੇ ਬਾਈ ਬਾਈ ਕਹਿੰਦੇ ਨੇ।
ਕਮਾਲ ਕਰਤੀ ਆ ਤਾਂ ਯਾਰ, ਕਮਾਲ ਹੀ ਕਰਤੀ ਮੁੰਡਿਆ ਤੂੰ। ਹੂੰ ਕੀ ਬਾਤ ਹੈ ਯਾਰ, ਬਹੁਤ ਸੋਹਣਾ ਲਿਖਿਆ। ਲਿਖਿਆ ਵੀ ਤੂੰ ਹੀ ਆ?
ਜੀ ਜੀ।
ਵਾਹ ਯਾਰ,
ਇਹ ਰਿਕਾਰਡ ਕਰ ਲਗਾ ਨਾ?
ਨਹੀਂ ਜੀ,
ਨਹੀਂ ਜੀ, ਵਾਹ ਜੀ,
ਚੱਲ ਤੇਰਾ ਰਿਕਾਰਡ ਕਰਾਉਣਾ ਉੱਥੇ ਫਿਰ।
ਵਾਹ ਜੀ ਵਾਹ।
ਵਾਹ, ਤਾੜੀਆਂ ਮਾਰ।
ਮਿਹਰਬਾਨੀ ਜੀ, ਮਿਹਰਬਾਨੀ। Thank you, thank thank you so much.
ਪਾਪਾ ਜੀ ਮੈਨੂੰ ਪਾਪਾ ਜੀ ਮੈਨੂੰ ਆ ਗਿਆ।
ਬਾਈ ਜੀ, ਇਹਨਾਂ ਦੇ ਨਾਲ ਜੀਵਨ ਹੀ ਜੁੜ ਗਿਆ ਸਾਡਾ।
ਪਾਪਾ ਜੀ, ਮੈਨੂੰ ਆ ਗਿਆ ਜਿੰਦਾ।
ਅੱਛਾ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੋਰ ਹੋਰ ਠੀਕ ਹੋ ਮਾਤਾ ਸਾਰੇ ਜਾਣੇ? ਠੀਕ ਹੋ ਭੈਣੇ? ਕੁੜੇ ਜੋਗਿੰਦਰ ਕੁਰੇ। ਇਹ ਸਾਡੀਆਂ ਭੈਣਾਂ ਜੀ। ਇਹਦੇ ਪਿੱਛੇਲੇ ਪਾਸੇ ਵੀ ਦਰਵਾਜ਼ਾ, ਉੱਪਰ ਤਾਂ ਪੌੜੀਆਂ ਚੜ੍ਹਦੀਆਂ ਅੰਦਰ ਦੀ, ਉੱਪਰਲਾ ਫਲੋਰ ਵੀ ਭੈਣਾਂ ਕੋਲੇ, ਬੀਬੀਆਂ ਕੋਲੇ ਹੀ ਆ ਜੀ। ਇਹ waheguru ਦੀ ਕਿਰਪਾ ਨਾਲ, ਨਹੀਂ ਤਾਂ ਪਹਿਲਾਂ ਸ਼ੈੱਡ ਹੇਠਾਂ ਹੀ ਸੀਗਾ, ਤੁਹਾਨੂੰ ਦੇਖਿਆ ਹਨਾ, ਤੇ ਹੁਣ ਇਹ waheguru ਦੀ ਮਿਹਰ ਦੇ ਨਾਲ ਬਹੁਤ ਸੋਹਣਾ ਘਰ ਬਣ ਗਿਆ ਜੀ।
ਹਾਂਜੀ ਹਾਂਜੀ, ਨਹੀਂ ਮੈਂ ਬਿਲਕੁਲ
ਇਸ ਸਾਈਡ ਵੀ ਇੰਡੀਵਿਜੂਅਲ ਵਾਸ਼ਰੂਮ ਨੇ, ਉਧਰਲੀ ਸਾਈਡ ਵੀ ਵਾਸ਼ਰੂਮ ਬਣੇ ਹੋਏ ਨੇ ਸਾਰੇ।
ਬਹੁਤ ਵਧੀਆ ਹੋ ਗਿਆ। ਵਾਹ ਜੀ ਵਾਹ, ਵਾਹ ਜੀ ਵਾਹ ਜੀ। ਨਹੀਂ, ਸਾਫ ਸੁਥਰਾ ਬਹੁਤ ਵਧੀਆ ਰੱਖਿਆ ਹੋਇਆ।
ਬਹੁਤ ਜੀ, ਇਹ ਅੱਧੋਂ ਵੱਧ ਕੰਮ ਆਪ ਹੀ ਭੈਣਾਂ ਕਰਦੀਆਂ ਜੀ, ਹਨਾ।
ਵਾਹ ਜੀ।
ਮਹਾਰਾਜ ਦੀ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ, ਈਕੋਸਿਸਟਮ ਬਣਾਤਾ ਇੱਕ ਉਹਨਾਂ ਨੇ, ਆਪੇ ਚੱਲੀ ਜਾਂਦਾ ਜੀ ਇਹ ਤਾਂ।
ਹਾਂ,
ਹਾਂ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਹਨੇ ਧੀ ਨੇ ਜੀ ਬਹੁਤ ਦੁੱਖ ਦੇਖਿਆ, ਇਹਦੇ ਘਰ ਵਾਲੇ ਦੀ ਮੌਤ ਹੋ ਗਈ।
ਅੱਛਾ ਅੱਛਾ,
ਸ਼ਨੀ ਦਾ ਮੰਗਦੇ ਹੁੰਦੇ, ਸ਼ਨੀ ਮੰਨਦੇ
ਹਾਂ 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 ਹਾਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਮੰਗਦੇ ਬੁੱਧ ਜੀ ਰੱਖ ਕੇ, ਉਹ ਇਹਦੇ ਹਸਬੈਂਡ ਸੀਗੇ।
ਸਤਿ ਸ਼੍ਰੀ ਅਕਾਲ ਭੈਣੇ। ਅੱਛਾ,
ਇਹਦਾ ਨਾ ਮਾਂ ਪਿਓ ਅਲੱਗ-ਅਲੱਗ ਹੋ ਗਏ, ਉਹਨਾਂ ਨੇ ਵਿਆਹ ਕਰਾ ਲਿਆ, ਇਹਨੂੰ ਘਰੋਂ ਕੱਢਤਾ ਦਾਦੇ ਦਾਦੀ ਨੇ। ਅੱਜ ਤੋਂ ਪੰਜ ਕੁ ਸਾਲ ਪਹਿਲਾਂ ਇਹ ਗੁਰੂ ਹਰਸਹਾਇ ਆ ਗਈ, ਸਟੇਸ਼ਨ ਤੇ ਆ ਕੇ ਬੈਠੀ ਰਹੀ ਕਈ ਦਿਨ। ਸਟੇਸ਼ਨ ਤੇ ਜਿਹੜੇ ਅਖਬਾਰ ਵੇਚਣ ਵਾਲੇ ਹੁੰਦੇ ਆ, ਉਹਨਾਂ ਨੇ ਦੇਖਿਆ ਕੁੜੀ ਇੰਨੀ ਸਾਊ ਆ, ਰੱਬ ਵਰਗੀ ਆਵਾਜ਼ ਹੈ ਇਹਦੀ, ਬਹੁਤ ਸਾਊ ਆ ਵਿਚਾਰੀ, ਤੇ ਉਹਨਾਂ ਨੇ ਆਪਦੇ ਘਰੇ ਲੈ ਗਏ। ਉਹਨੇ ਆਪਦੀ ਧੀ ਬਣਾ ਲਈ ਇੱਕ ਨੇ, ਦੂਜਾ ਅਖਬਾਰ ਵਾਲਾ ਸੀ, ਉਹਨੇ ਆਪਦੇ ਮੁੰਡੇ ਨਾਲ ਇਹਦਾ ਵਿਆਹ ਕਰਤਾ।
ਵਾਹ ਜੀ ਵਾਹ।
ਚਲੋ ਵਿਆਹ ਹੋ ਗਿਆ, ਚਾਰ ਸਾਲ। ਉਹ ਜਿਹੜਾ ਸ਼ਨੀ ਮੰਗਦਾ ਸੀ ਉਹ ਸੀਗਾ ਨਸ਼ੇ ਨੁਸ਼ੇ ਕਰਦਾ, ਉਹਨੂੰ ਕਾਲਾ ਪੀਲੀਆ ਹੋਇਆ। ਜਦੋਂ ਆ ਬੱਚੀ ਹੋ ਗਈ, ਛੇ ਮਹੀਨਿਆਂ ਦੀ ਸੀ ਬੱਚੀ, ਪੰਜਾਂ ਕੁ ਦੀ, ਤੇ ਉਹਦੀ ਡੈਥ ਹੋ ਗਈ ਕਾਲੇ ਪੀਲੀਏ ਦੇ। ਉਹ ਸੱਸ ਸਹੁਰੇ ਨੇ ਕਹਿਤਾ, ਕਹਿੰਦੀ ਤੂੰ ਸਾਡਾ ਪੁੱਤ ਖਾ ਗਈ ਆ, ਤੇ ਉਹਨਾਂ ਨੇ ਵੀ ਇਹਨੂੰ ਘਰੋਂ ਕੱਢਤਾ। ਹੁਣ ਫੇਰ ਆ ਨਿੱਕੀ ਜਿਹੀ ਬੱਚੀ ਨੂੰ ਲੈ ਕੇ ਸੜਕਾਂ ਦੇ ਗੁਰੂ ਹਰਸਹਾਇ ਸ਼ਹਿਰ 'ਚ ਘੁੰਮਦੀ ਸੀ। ਫਿਰ ਉੱਥੋਂ ਸਾਨੂੰ ਭੈਣਾਂ ਨੇ ਦੱਸਿਆ, ਵੀਰਾਂ ਨੇ ਫੋਨ ਕਰਕੇ, ਉੱਥੋਂ ਅਸੀਂ ਲੈ ਕੇ ਆਏ ਆ। ਹੁਣ ਇਹ ਮੇਰੀ ਭੈਣ ਅਮਨ ਤੇ ਇਹਦਾ ਨਾਮ ਵਿੱਦਿਆ, ਦੋਨੇ ਮਾਵਾਂ ਧੀਆਂ। ਕੀ ਕਰਨਾ ਇਹਨੇ, ਕੀ ਬਣਨਾ ਵੱਡੀ ਹੋ ਕੇ?
ਅਫਸਰ ਬਣਾਉਣਾ, ਪੁਲਿਸ ਅਫਸਰ।
Very good, very good, very good.
police ਅਫਸਰ ਬਣਾਉਣਾ। ਹਾਂ, ਸ਼ਾਬਾਸ਼ ਮੇਰੀ ਅਮਨ ਨੇ।
ਪਰਮਾਤਮਾ ਭਾਗ ਲਾਵੇ ਤੁਹਾਨੂੰ।
ਇਹੋ ਜਿਹੀਆਂ ਰੱਬ ਵਰਗੀਆਂ ਮੇਰੀਆਂ ਭੈਣਾਂ ਜੀ। ਇਸ ਭੈਣ ਨੂੰ ਮਤਲਬ ਮੈਨੂੰ ਨਹੀਂ ਲੱਗਦਾ ਕੋਈ ਪੱਥਰ ਦਿਲ ਬੰਦਾ ਵੀ ਮਿਲੇ ਉਹ ਵੀ ਪਿਘਲ ਜਾਵੇ। ਇਹਦੀਆਂ ਗੱਲਾਂ ਰੋਣ ਲੱਗ ਜਾਂਦੀ ਹੈ ਮੈਨੂੰ।
ਨਹੀਂ ਨਹੀਂ, ਬਿਲਕੁਲ।
ਬਾਈ ਜੀ ਮੈਨੂੰ ਮੇਰੇ ਜੀ ਦੀ ਯਾਦ ਆਉਂਦੀ ਹੈ। ਮੇਰੀ ਕੁੜੀ ਮੈਨੂੰ ਪੁੱਛੂਗੀ ਮੇਰਾ ਪਾਪਾ ਕਿੱਥੇ, ਮੈਂ ਕੀ ਕਿਹਾ ਕਰੂੰਗੀ, ਮੇਰਾ ਪਾਪਾ ਤੇਰਾ ਕਿੱਥੇ ਆ। ਮਤਲਬ ਐਸੀਆਂ ਗੱਲਾਂ। ਹੁਣ ਇਹ ਸਾਡੇ ਕੋਲ ਹੀ ਆ ਕੇ ਥੋੜਾ ਥੋੜਾ ਤੁਰਨ ਲੱਗੀ ਆ ਹੁਣ ਇਹ, ਵਿੱਦਿਆ ਇਹਦਾ ਨਾਮ ਆ। ਤੇ ਇਹ ਖਿੱਚਦੀ ਇੰਨਾ ਸੀ, ਗੁੱਸਾ ਕਰਦੀ, ਕੁੜੀ ਨੂੰ ਵੀ ਫਿਰ ਮਾਰਦੀ ਸੀ, ਕੁੱਟਦੀ ਸੀ ਬਹੁਤ ਜ਼ਿਆਦਾ। ਫਿਰ ਜਦੋਂ ਮੈਂ ਇਹਨੂੰ ਕਹਿਣਾ ਆ ਕੇ ਫਿਰ ਕਹਿਣਾ ਵੀਰ ਜੀ ਮੇਰੇ ਤੋਂ ਰਹਿ ਨਹੀਂ ਹੁੰਦਾ, ਮੇਰੇ ਤੋਂ ਕੰਟਰੋਲ ਨਹੀਂ ਹੁੰਦਾ, ਮੈਨੂੰ ਗੁੱਸਾ ਬਾਹਲਾ ਆਉਂਦਾ। ਤਾਂ ਫਿਰ ਅਸੀਂ ਹੁਣ ਮੈਂ ਇਹਨੂੰ ਵਿੱਦਿਆ ਨੂੰ ਚੱਕ ਲੂੰਗਾ, ਹੁਣ ਵਿੱਦਿਆ ਉਹਦੇ ਕੋਲ ਨਹੀਂ ਜਾਊਗੀ ਵਾਪਸ, ਇੰਨਾ ਜਾਣੀ ਕਿ ਮੇਰੇ ਨਾਲ ਪਿਆਰ ਕਰਦੀ ਹੈ, ਹੈਨਾ ਵਿੱਦੂ ਹੈ।
ਉਹ ਇਹ ਤਾਂ ਸਾਰੇ ਬੱਚੇ ਦਾ।
ਭਾਜੀ, ਮੈਂ ਪੰਦਰਾਂ ਦਿਨਾਂ ਬਾਅਦ ਚੱਲ ਜੂਗੀ।
ਹਾਂ ਠੀਕ ਆ ਮਾਂ, ਪੰਦਰਾਂ ਦਿਨਾਂ ਬਾਅਦ ਮੈਂ ਭੇਜ ਦੇਣਾ ਆਪਦੀ ਸੰਤੋਸ਼ੀ ਮਾਂ ਨੂੰ।
ਹਾਂ, ਠੀਕ ਹੈ, ਮੈਂ ਪੰਦਰਾਂ ਦਿਨਾਂ
ਇਹ ਮਾਤਾ ਨੂੰ ਚਲੀ ਜਾ, ਚਲੀ ਜਾ, ਕੋਈ ਨਾ ਚਲੀ ਜਾ, ਮੈਂ ਬਾਅਦ ਚ ਲੈ ਲੈਣਾ।
ਠੀਕ ਹੈ ਮਾਸੀ ਜੀ, ਗਾਉਂ। ਬਾਏ ਜੀ, ਬਾਏ ਜੀ, ਕੱਲ੍ਹ ਫਿਰ ਆਏ।
ਇਹ ਮਾਤਾ ਜੀ ਨੂੰ ਅਸੀਂ ਲੈ ਕੇ ਆਏ ਸੀਗੇ ਜੀ, ਇਹਦੇ ਕੀੜੇ ਪਏ ਹੋਏ ਸੀ ਪੈਰ 'ਚ।
ਉਹ
ਹੋਰ ਠੀਕ ਹੈ।
ਅਸੀਂ ਇਹ ਮਾਂ ਨੂੰ ਪਹਿਲਾਂ ਅੱਜ ਤੋਂ ਦੋ ਸਾਲ ਪਹਿਲਾਂ ਲੁਧਿਆਣੇ ਤੋਂ ਲੈ ਕੇ ਆਏ ਸਤਲੁਜ ਕਲੱਬ ਦੇ ਬਾਹਰੋਂ, ਤੇ ਉਦੋਂ ਵੀ ਲੱਤ 'ਚ ਕੀੜੇ ਪਏ ਸੀ। ਮਾਤਾ ਸਾਡੇ ਕੋਲ ਇੱਕ ਸਾਲ ਰਹੀ, ਸਾਲ ਬਾਅਦ ਫਿਰ ਮਾਤਾ ਇੱਥੋਂ ਗਾਇਬ ਹੋ ਗਈ, ਕੰਧ ਟੱਪ ਗਈ ਅੱਠ ਫੁੱਟ ਦੀ, ਪਤਾ ਨਹੀਂ ਕਿਵੇਂ
ਉਹ
ਇੱਕ ਮਹੀਨਾ, ਇਹ ਦੋ ਮਹੀਨੇ।
ਬੇਬੇ ਨੇ। ਹਾਂ ਫੇਰ ਦੁਬਾਰਾ ਮਿਲੀ ਸਾਨੂੰ ਬੇਬੇ, ਦੁਬਾਰਾ ਫੇਰ ਉਹਨੇ ਕੀੜੇ। ਹੁਣ ਹੁਣ ਫੇਰ ਛੁੱਟੀ ਮੰਗੀ ਜਾਂਦੀ ਹੈ ਸਵੇਰੇ।
ਹੁਣ ਤਾਂ ਠੀਕ ਹੈ, ਹੁਣ ਤਾਂ ਠੀਕ ਹੈ।
ਹੁਣ ਤੁਸੀਂ ਦੱਸੋ ਜੀ, ਇਹਨੂੰ ਛੁੱਟੀ ਹਜੇ ਰੋਕ ਕੇ ਦਈਏ ਨਾ, ਥੋੜਾ ਜਿਹਾ ਠੀਕ ਹੋ ਜਾ, ਖਰੀਂਡ ਲੈ ਜਾਂਦੇ
ਨਾ ਜੇ ਤੰਦਰੁਸਤ ਹੋਰ ਹੋ ਜਾ ਮਾਤਾ।
ਹਾਂ, ਪੰਦਰਾਂ ਦਿਨ, ਪੰਦਰਾਂ ਦਿਨ।
ਫਿਰ। ਠੀਕ ਆ, ਠੀਕ ਠੀਕ ਆ ਸੰਤੋਸ਼ ਕੋਲੇ, ਠੀਕ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਹਾਂ ਲਖੀਆ, ਆ ਜਾ ਆ ਜਾ। ਸਤਿ ਸ਼੍ਰੀ ਅਕਾਲ। ਹਾਂ ਲਖੀਆ, ਨਮਸਕਾਰ, ਕੈਸੇ ਹੋ?
ਹਾਏ ਹਾਏ ਹਾਏ।
ਠੀਕ ਹੋ? ਠੀਕ ਹੋ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰਦੇ।
ਬਾਏ।
ਇਹ ਵੀ ਅੱਖਾਂ ਤੋਂ ਅੰਨ੍ਹੀ ਸੀ ਮਾਂ। ਕਰੋਨਾ ਦੇ ਵਿੱਚ ਇਹਨੇ ਝੁੱਗੀਆਂ ਝਾਗੀਆਂ ਪੱਟਤੀਆਂ ਸੀ ਤੇ ਘਰ ਵਾਲੇ ਦੀ ਡੈਥ ਹੋ ਗਈ, ਬੇਟਾ ਇਹਨੂੰ ਛੱਡ ਕੇ ਚਲਾ ਗਿਆ। ਲੁਧਿਆਣੇ ਸਲੇਮ ਟਾਬਰੀ ਏਰੀਏ 'ਚ ਫੈਕਟਰੀ ਦੇ ਬਾਹਰ ਹੀ ਸੌਂਦੀ ਸੀ। ਉੱਥੇ ਫੈਕਟਰੀ 'ਚ ਇਹਦੇ ਪਿੰਡ ਦਾ ਕੋਈ ਬੰਦਾ ਕੰਮ ਕਰਦਾ ਸੀ ਜੋਬ, ਮੁੜ ਕੇ ਉਹ ਵੀ ਜੋਬ ਛੱਡ ਕੇ ਚਲਾ ਗਿਆ ਤੇ ਅੱਖਾਂ ਤੋਂ ਅੰਨੀ ਸੜਕਾਂ ਤੇ ਤੁਰੀ ਫਿਰਦੀ ਸੀਗੀ। ਤੇ ਇਹਦੇ ਵਾਲ ਨਾ ਜੀ ਜਮਾਂ ਹੀ ਚਿੱਟੇ ਸੀ, ਇੱਥੇ ਆ ਕੇ ਵਾਲ ਵੀ ਕਾਲੇ ਹੋ ਗਏ। ਦੇਖ ਮਹਾਰਾਜ ਨੇ ਜਦੋਂ ਦੀ ਇਹਨੇ ਅੱਖਾਂ ਦੀ ਲਾਈਟ ਦਿੱਤੀ ਨੇ ਇਹਨੂੰ, ਤੇ ਦੁਬਾਰਾ ਬੁੜੀ ਤੋਂ ਜਵਾਨ ਹੋ ਗਈ ਸਾਡੀ ਬੇਬੇ ਲਖੀਆ। ਤੇ ਹੁਣ ਇਹ ਮੈਨੂੰ ਕਹਿੰਦੀ ਰਹਿੰਦੀ ਹੈ ਮੈਂ ਜਾਣਾ, ਮੈਨੂੰ ਭੇਜ ਦੇ ਜਾਣਾ। ਹੁਣ ਕਿੱਥੇ ਭੇਜੀਏ, ਜਾਣਾ ਕਿੱਥੇ ਪਤਾ ਹੀ ਨਹੀਂ ਕੁਛ ਵੀ, ਹਨਾ। ਤੇ ਇਹਨਾਂ ਮਾਵਾਂ ਨੂੰ ਸਵੇਰ ਤੋਂ ਸ਼ਾਮ ਤੱਕ ਫਿਰ ਝੂਠ ਹੀ ਬੋਲੇ, ਕੋਈ ਨਾ ਬੇਬੇ ਭੇਜਦੇ ਆ ਬਸ, ਕੋਈ ਨਾ ਕੱਲ ਨੂੰ ਭੇਜਾਂਗੇ, ਪਰਸੋਂ ਨੂੰ ਭੇਜਾਂਗੇ। ਹੂੰ ਇਹ ਵੀ ਗੁਲਾਮ ਸੀ ਜੀ, ਗੁੰਗਾ ਬੋਲਾ ਬਾਪੂ, ਹੱਥ ਵੀ ਵੱਢਿਆ ਗਿਆ ਇਹਦਾ। ਇੱਧਰ ਹਸਪੀਟਲ ਬਣਾਇਆ ਬਾਈ ਜੀ ਛੋਟਾ ਜਿਹਾ ਹੁਣ।
ਹਾਂ, ਵੈਰੀ ਗੁੱਡ।
ਹਾਂਜੀ ਆ ਜਾਓ ਮੈਂ।
ਬਣਾ ਲਿਆ, ਵੈਰੀ।
ਹਾਂਜੀ ਹਾਂਜੀ। ਫਿਰ ਬਾਈ ਹਸਪਤਾਲਾਂ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ, ਨਾਲੇ ਵਲੰਟੀਅਰ ਰੱਖਣੇ ਪੈਂਦੇ ਹਰੇਕ ਮਰੀਜ਼ ਨਾਲ ਇੱਕ ਇੱਕ ਦੋ, ਤੇ ਨਾਲੇ ਫਿਰ ਦਿੱਕਤ ਸੀ ਖਰਚਾ ਬਹੁਤ ਸੀ।
ਨਹੀਂ, ਬਹੁਤ ਵਧੀਆ ਜੀ ਇਹ।
ਹੁਣ ਅਸੀਂ ਦੋ ਡਾਕਟਰ ਰੱਖ ਲਿਆ ਜੀ, ਇੱਕ ਸਾਈਕੈਟ੍ਰਿਕ, ਇੱਕ ਐਮਡੀ ਮੈਡੀਸਨ। ਤੇ ਇੱਧਰ ਸਾਰੀ ਆ ਫਿਜ਼ੀਓਥੈਰੇਪੀ ਦੀ ਵਾਰਡ ਆ ਤੇ ਅੱਖਾਂ ਦੀ ਵਾਰਡ ਆ। ਜਿਵੇਂ ਬਾਪੂ ਜੀ ਸੇਵਾ ਕਰਦੇ ਆ ਜੀ, ਇਹਨਾਂ ਦੀ ਇੱਕ ਲੱਤ ਹੈ ਨਹੀਂ ਜੀ, ਇਸੇ ਹਸਪੀਟਲ 'ਚ ਹੀ ਲੈ ਕੇ ਆਂਦੇ ਜਦੋਂ ਬਾਪੂ ਜੀ ਲੱਤ 'ਚ ਕੀੜੇ ਪਏ ਸੀ ਰਾਹੋਂ ਰੋਡ ਜਲੰਧਰ। ਅੱਜ ਉਸੇ ਹਸਪਤਾਲ 'ਚ ਹੀ ਬਾਪੂ ਜੀ ਪਿਛਲੇ ਤਿੰਨ ਸਾਲਾਂ ਤੋਂ ਸੇਵਾ ਕਰਦੇ, ਠੀਕ ਹੋ ਕੇ। ਪ੍ਰਸ਼ਾਦੇ ਦੀ ਸਾਰੀ ਡਿਊਟੀ ਇਹਨਾਂ ਦੀ ਹੈ। ਸਾਡੇ ਸੱਠ ਪਰਸੈਂਟ ਸੇਵਾਦਾਰ ਇੱਥੋਂ ਹੀ ਜੀ ਵਿੱਚੋਂ ਹੀ ਡਿਵੈਲਪ ਹੋਏ ਹੋਏ ਆ। ਇਹ ਹਸਪੀਟਲ ਹੈ ਜੀ, ਇੱਥੇ ਕੋਈ ਬਿੱਲ ਪਰਚੀ ਨਹੀਂ ਕੱਟੀ ਜਾਂਦੀ, ਅੱਜ ਤੱਕ ਇੱਕ ਵੀ ਰੁਪਈਏ ਦਾ ਬਿੱਲ ਨਹੀਂ ਕੱਟਿਆ ਜਾਂਦਾ, ਸੰਗਤ ਹੀ ਚਲਾ ਰਹੀ ਹੈ ਜੀ। ਦਵਾਈਆਂ ਵੀ ਲੋਕ ਹੀ ਦੇ ਕੇ ਜਾਂਦੇ ਆ। ਹੁਣ ਛੋਟਾ ਜਿਹਾ ਆਈਸੀਯੂ ਬਣਾਇਆ ਜੀ ਅੱਠ ਬੈੱਡ ਦਾ ਅੰਦਰ, ਮਤਲਬ ਦੋ ਵੈਂਟੀਲੇਟਰ ਮਸ਼ੀਨਾਂ, ਕਿਉਂਕਿ ਜਦੋਂ ਅੱਗੇ ਜ਼ਿਆਦਾ ਕ੍ਰਿਟੀਕਲ ਪੇਸ਼ੈਂਟ ਹੁੰਦਾ ਸੀ ਫਿਰ ਸਾਨੂੰ ਸ਼ਿਫਟ ਕਰਨਾ ਪੈਂਦਾ ਸੀ ਹਸਪਤਾਲ 'ਚ, ਫਿਰ ਉਹ ਸਾਰੀ ਡਾਕਟਰਾਂ ਦੀ ਮਿਹਨਤ ਕੀਤੀ ਵੀ ਖਤਮ ਹੋ ਜਾਂਦੀ ਸੀਗੀ। ਹੁਣ ਅਸੀਂ ਇੱਥੇ ਹੀ ਦੋ ਵੈਂਟੀਲੇਟਰ ਮਸ਼ੀਨਾਂ ਮ- ਲਿਆਂਦੀਆਂ ਜੀ। ਇਹ ਸਾਰੇ ਬਜ਼ੁਰਗ ਇਦਾਂ ਹੀ ਆ ਜੀ ਜਿਹੜੇ ਲਵਾਰਸ ਆ। ਦੇਖੋ ਆ ਚਿੱਟੇ ਦੇ ਨਾਲ ਆ ਮਾਂ ਬੈਠੀ ਆ, ਇਹਦਾ ਮੁੰਡਾ ਵੀ ਚਿੱਟਾ ਲਾਉਂਦਾ ਸੀਗਾ, ਇਹਦੀ ਨੂੰਹ ਵੀ ਚਿੱਟਾ ਲਾਉਂਦੀ ਸੀ, ਟੀਕੇ ਲਾਉਂਦੀ ਸੀ। ਜਦੋਂ ਬੱਚਾ ਪੇਟ ਦੇ ਵਿੱਚ ਸੀਗਾ ਉਦੋਂ ਟੀਕੇ ਲਾਉਂਦੀ ਸੀ, ਬੱਚੇ ਤੇ ਇਫੈਕਟ ਪੈ ਗਿਆ। ਜਦੋਂ ਬੱਚਾ ਜੰਮਿਆ, ਨੂੰਹ ਬੱਚੇ ਨੂੰ ਛੱਡ ਕੇ ਤੁਰ ਗਈ, ਪੁੱਤ ਜੇਲ੍ਹ 'ਚ ਆ। ਬੱਚੇ ਦੀ ਉਮਰ ਸੱਤ ਸਾਲ ਆ, ਜੇ ਦੇਖੋ ਐਂ ਲੱਗਦਾ ਜਿਵੇਂ ਢਾਈ ਸਾਲ ਦਾ। ਹਾਂ, ਸੱਤ ਸਾਲਾਂ ਦਾ ਹੈ ਜੀ ਰਾਜਵੀਰ, ਹੱਡੀਆਂ ਦਾ ਪਿੰਜਰ ਹੀ ਹੈ ਜੀ ਬਸ।
ਆ ਦੇਖਿਓ ਜਵਾਕ।
ਆਹ ਤਾਂ ਹੁਣ ਤਾਂ ਮਾੜਾ ਮੋਟਾ ਸਰੀਰ ਖੁੱਲ ਗਿਆ ਜੀ ਇਹਦਾ। ਜੇ ਤੁਸੀਂ ਅੱਜ ਤੋਂ ਸਾਲ ਛੇ ਕੁ ਮਹੀਨੇ ਪਹਿਲਾਂ ਦੇਖਦੇ ਜਮਾਂ ਹੀ ਹੱਡੀਆਂ ਸੀ। ਆ ਦਾਦੀ ਵਿਚਾਰੀ ਗੋਦੀ 'ਚ ਲਈ ਬੈਠੇ, ਦਾਦਾ ਵੀ ਇੱਥੇ ਹੀ ਹੋਣਾ, ਦਾਦਾ ਦਾਦੀ ਬਸ ਚੱਕੀ ਫਿਰਦੇ ਆ। ਜਿੰਨੇ ਕੁ ਦਿਹਾੜੀ ਕਰਕੇ ਕਮਾਉਂਦਾ ਉਨੇ ਕੁ ਇਹਨੂੰ ਖਵਾ ਦਿੰਦੇ ਆ। ਹੁਣ ਸਾਲ ਹੋ ਚੱਲਿਆ ਸਾਡੇ ਕੋਲ ਇਲਾਜ ਚੱਲਦੇ ਨੂੰ, ਹੁਣ ਥੋੜਾ ਜਿਹਾ ਜਿਉਂਦਿਆਂ 'ਚ ਆਇਆ ਬੱਚਾ। ਨਹੀਂ
ਇਹ ਰੱਬ ਕਰੇ ਜਲਦੀ ਠੀਕ ਹੋਵੇ।
ਨਹੀਂ, ਦਾਦਾ ਦਾਦੀ ਦਾ ਦੇਖੋ ਕਹਿੰਦੀ ਸਾਡੀ ਵੰਸ਼ ਆ,
ਨਾ ਨਹੀਂ, ਬਿਲਕੁਲ ਦਾਦਿਆਂ ਤਾਂ ਹੁੰਦਾ ਹੀ ਹੈ।
ਪੁੱਤ ਤਾਂ ਖਤਮ ਆ, ਨੂੰਹ ਵੀ ਛੱਡ ਕੇ ਚਲੇ ਗਈ, ਇੱਕ ਨਿਸ਼ਾਨੀ ਰਹਿ ਗਈ ਉਹਨਾਂ ਦੀ ਇਹ। ਤੇ ਇਹ ਵੀ ਐਦਾਂ ਵਾ। ਤੁਸੀਂ ਦੇਖੋ ਚਿੱਟੇ ਦਾ ਪ੍ਰਭਾਵ ਕਿੰਨਾ ਪੈ ਰਿਹਾ। ਸਿੱਧੇ ਚਿੱਟੇ ਦੇ ਟੀਕੇ ਜਦੋਂ ਅੱਠਵੇਂ ਨੌਵੇਂ ਮਹੀਨੇ 'ਚ ਪ੍ਰੈਗਨੈਂਟ ਸੀ ਉਦੋਂ ਲਾਉਂਦੀ ਸੀ ਉਹ, ਬੱਚੇ ਤੇ ਤਾਂ ਅਸਰ ਹੋਣਾ ਹੀ ਸੀ ਜੀ ਇਹਨਾਂ ਚੀਜ਼ਾਂ ਦਾ। ਤੇ ਇਦਾਂ ਹੀ ਸਾਡੇ ਪਰਿਵਾਰ ਦੇ ਵਿੱਚ ਸਾਰੇ ਮੈਂਬਰ ਦੁੱਖ ਤਕਲੀਫਾਂ ਦੇ ਵਿੱਚੋਂ ਹੀ ਆਏ ਹੋਏ ਆ ਜੀ ਸਾਰਿਆਂ ਦੀ, ਜਿਹਦੀ ਮਰਜ਼ੀ ਗੱਲ ਕਰ ਲਈਏ ਹਰੇਕ ਦੀ ਹੈ ਨਾ ਤਕਲੀਫ। ਇਹ ਆਪਦੇ ਭਰਾ ਨੂੰ ਲੱਭਦੀ ਆਈ ਆ ਇੱਥੇ।
ਅੱਛਾ, ਵਾਹ ਜੀ।
ਇਹਦਾ ਡੈਡੀ ਵੀ ਅੰਨਾ ਵਾ ਅੱਖਾਂ ਤੋਂ, ਹੁਣ ਉਹਨੂੰ ਵੀ ਅਸੀਂ ਦਾਖਲ ਕੀਤਾ ਹੋਇਆ।
ਅੱਛਾ, ਓਕੇ ਭੈਣੇ।
ਤੇ ਇਹਦੇ ਭਰਾ ਨੂੰ ਨਾ ਇਹ ਸਾਨੂੰ ਸੜਕ ਤੋਂ ਮਿਲਿਆ, ਇਹਦਾ ਭਰਾ ਬਹੁਤ ਮਾੜੀ ਹਾਲਤ 'ਚ। ਫਿਰ ਅਸੀਂ ਵੀਡੀਓ ਪਾਈ ਤਾਂ ਉੱਥੋਂ ਇਹਨਾਂ ਨੇ ਪਛਾਣ ਲਿਆ ਵੀ ਸਾਡਾ ਭਰਾ ਵਾ। ਫਿਰ ਇਹ ਆਈ ਇੱਥੇ ਆਪਦੇ ਡੈਡੀ ਨੂੰ ਲੈ ਕੇ, ਉਹ ਵੀ ਅੱਖਾਂ ਤੋਂ ਅੰਨਾ ਸੀ ਵਿਚਾਰਾ।
ਓ ਆਹਾ, ਓ ਹੋ ਹੋ,
ਹੁਣ ਡੈਡੀ ਨੂੰ ਵੀ ਦਾਖਲ ਕਰਾਇਆ, ਆਪਰੇਸ਼ਨ ਕਰਾਇਆ ਅੱਖ ਦਾ, ਉਹਦੀ ਦਾ ਭਰਾ ਵੀ ਇਹਦਾ ਅੰਦਰ ਮੈਂਟਲੀ ਅਪਸੈਟ ਅੰਦਰ ਆ ਪੇਸ਼ੈਂਟ। ਇੱਕ ਉਹ ਬੈਠਾ ਸੀ ਸਾਡਾ ਸਟੈਨਲੀ, ਜਿਹੜਾ ਦਿੱਲੀ ਤੋਂ ਲਿਆਏ ਸੀ ਅਸੀਂ, ਨਾਈਜੀਰੀਅਨ ਆ ਮੁੰਡਾ ਜੀ ਇਹ।
ਅੱਛਾ, ਵਾਹ ਜੀ ਵਾਹ।
ਹਾਂ, ਤੇ ਇਹ ਪਿਛਲੇ ਸੱਤ ਸਾਲਾਂ ਤੋਂ ਇੰਡੀਆ ਆਇਆ ਹੋਇਆ ਸੀਗਾ ਤੇ ਤਿੰਨ ਸਾਲਾਂ ਤੋਂ ਦਿੱਲੀ ਦਵਾਰਕਾ ਪੁਲ ਦੇ ਥੱਲੇ ਪਿਆ ਸੀਗਾ। ਇੱਕ ਦਰਖਤ ਨੂੰ ਜੱਫੀ ਪਾ ਕੇ ਸੌਂਦਾ, ਕਹਿੰਦਾ ਮੇਰਾ ਇਹ ਫਾਦਰ ਆ।
ਓਏ ਹੋਏ, ਹਾਂ ਠੀਕ ਆ।
ਹੁਣ ਅਸੀਂ ਇਹਦਾ ਘਰ ਲੱਭ ਲਿਆ ਨਾਈਜੀਰੀਆ 'ਚ। ਇਹਦੇ ਮੰਮੀ ਪਾਪਾ ਕਹਿੰਦੇ ਸੀਗੇ ਵੀ ਅਸੀਂ ਉਹਨੂੰ ਮਰਿਆ ਹੋਇਆ ਸਾਂ, ਉਹ ਸੋਚਦੇ ਸੀ ਵੀ ਇਹ ਮਰ ਗਿਆ ਵੀਹ ਸੌ ਉੱਨੀ ਦੇ ਵਿੱਚ।
ਅੱਛਾ ਅੱਛਾ। ਨਹੀਂ ਬਾਈ, ਤੁਸੀਂ ਸੱਚੇ ਮਾਰਗ ਤੇ ਚੱਲਦਾ, ਤੁਹਾਨੂੰ ਕੋਈ ਨਹੀਂ ਰੋਕ ਸਕਦਾ।
ਤੇ ਇਹ ਨਹੀਂ ਜੀ, ਪ੍ਰਮਾਤਮਾ ਆਪ ਹੀ ਸਾਥ ਦੇਈ ਜਾਂਦੇ ਆ ਜੀ।
ਨਹੀਂ, ਬਿਲਕੁਲ, ਇਹ ਪਰਮਾਤਮਾ ਸਭ ਤੋਂ ਵੱਡੀ ਸੁਪਰੀਮ ਕੋਰਟ ਜਿਹੜੀ ਉੱਪਰ ਹੈ।
ਬਹੁਤ ਵਾਰ ਅਸੀਂ ਦੇਖਦੇ ਹਾਂ।
ਭਾਜੀ, ਇੰਨੇ ਤਾਂ ਆਪਣੇ ਜਵਾਕ ਨਹੀਂ ਹੱਥ
ਜੀ ਜੀ
ਬਿਲਕੁਲ। ਹਾਏ ਹਾਏ,
ਫੜਦੇ।
ਜੀ ਜੀ
ਇਹ ਤਾਂ ਹੈ। ਆ ਦੇਖ, ਆ ਦੇਖੀ ਆ।
ਤੁਹਾਨੂੰ ਤਾਂ ਤੁਹਾਨੂੰ ਤਾਂ ਤੁਹਾਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ ਕੋਈ।
ਹਾਂਜੀ ਹਾਂਜੀ ਆਹ ਦੇਖੋ,
ਹਾਂ, ਭਗਤ ਪੂਰਨ ਸਿੰਘ ਜੀ।
ਉਹਨਾਂ ਦੇ ਤਾਂ ਪੈਰ ਵਰਗੇ ਵੀ ਨਹੀਂ, ਪਰ ਜੀ ਬਹੁਤ ਵੱਡੀ ਕਿਰਪਾ ਸਾਡੇ ਤੇ ਹੋਈ ਹੈ। ਅਸੀਂ ਐਵੇਂ ਕਹੀਏ ਝੂਠੇ ਬੰਦੇ ਸੀ, ਚੋਰ ਉਚੱਕੇ ਸੀ, ਐਵੇਂ ਕਹੀਏ ਅਸੀਂ ਕੋਈ ਬਹੁਤ ਚੰਗੇ ਨਹੀਂ ਸੀ, ਪਰ ਗੁਰੂ ਨੇ ਸਾਨੂੰ ਚੰਗੇ ਬਣਾਤਾ ਜੀ। ਪਿਛਲੇ ਨੌ ਸਾਲਾਂ 'ਚ ਜੋ ਸਾਡੀ ਜ਼ਿੰਦਗੀ 'ਚ ਬਦਲਾਅ ਆਇਆ, ਦਿਨ ਤੇ ਰਾਤ ਵਰਗਾ ਜੀ।
ਬਹੁਤ ਵੱਡੀ ਸੇਵਾ ਬਾਈ, ਔਰ
ਬਹੁਤ
ਗੁਰੂ ਬਖਸ਼ਣਹਾਰ ਹੈ ਜੀ।
ਮਤਲਬ ਵੀ ਮਤਲਬ ਦੇਖ ਕੇ ਪਤਾ ਲੱਗ ਜਾਂਦਾ ਬੰਦੇ ਦਾ ਵੀ ਯਾਰ ਕੀ ਕਰ ਰਿਹਾ ਹੈ। ਤੁਸੀਂ ਤਾਂ ਉਹ ਕੰਮ ਵੀ ਤੁਹਾਡੇ ਤਾਂ ਮਤਲਬ ਸ- ਜੱਗ ਜ਼ਾਹਰ ਨੇ, ਕੋਈ ਉਹ ਨਹੀਂ, ਤੁਹਾਡੀ ਸ਼ਖਸੀਅਤ ਤੇ ਤਾਂ ਕੋਈ ਮਤਲਬ ਵੀ ਪਰਮਾਤਮਾ ਉਹੀ ਕਹਿੰਦਾ ਵੀ ਹਰ ਇੱਕ ਨੂੰ ਤੁਹਾਡੇ ਵਰਗਾ ਬਣਾ।
ਜੀ। ਬਸ ਜੀ, ਇਹੀ ਅਸੀਂ ਅਰਦਾਸ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਵੀਰੇ। ਓਕੇ ਚੇਅਰਮੈਨ ਸਾਹਿਬ। ਨਹੀਂ ਨਹੀਂ, ਸਤਿ ਸ਼੍ਰੀ ਅਕਾਲ ਵੀਰੇ। ਠੀਕ ਆ ਬਾਈ, ਠੀਕ ਹੈ, ਠੀਕ ਆ ਬਾਈ, ਜਿਉਂਦੇ ਵਾਸਤੇ।
ਆਸ਼ੀਰਵਾਦ।
ਉਹ ਨਹੀਂ ਬਾਈ, ਜੱਫੀ ਪਾ, ਜਿਉਂਦੇ ਵਾਸਤੇ।
ਹਾਂਜੀ ਹਾਂਜੀ, ਓਕੇ ਓਕੇ ਮਿੰਟੂ ਬਾਈ, ਓਕੇ ਜੀ, ਬਹੁਤ ਚੰਗਾ ਲੱਗਿਆ ਜੀ।
ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ। ਠੀਕ ਹੈ ਕਰਮਜੀਤ ਬਾਈ, ਠੀਕ ਆ ਬਾਈ, ਜਿਉਂਦੇ ਵਸਦੇ ਰਹੋ ਬਾਈ, ਜਿਉਂਦੇ ਵਸਦੇ।
Okay, thank you, thank you ਬਾਈ। ਸਤਿ ਸ਼੍ਰੀ ਅਕਾਲ ਵੀਰੇ।
ਮਹਾਰਾਜ ਤਰੱਕੀਆਂ ਬਖਸ਼ਣ ਜੀ, ਤੰਦਰੁਸਤੀਆਂ ਬਖਸ਼ਣ।